ਬੁਲੇਟਿਨ ਪਿੰਡ ਦੀ ਸੱਥ ਤੇ ਪਿੰਡ ਦੀ ਸੱਥ ਦੇ ਤਹਿਤ ਅੱਜ ਸਾਡੀ ਟੀਮ ਮੁਹਾਲੀ ਜ਼ਿਲ੍ਹੇ ਦੇ ਪਿੰਡ ਝਾਮਪੁਰ ਪਹੁੰਚੀ, ਜਿੱਥੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਝਾਨ ਵੱਧ ਰਿਹਾ ਹੈ ਤੇ ਬੇਰੁਜ਼ਗਾਰੀ ਇਸ ਦਾ ਮੁੱਖ ਕਾਰਨ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਇੱਥੇ ਕੰਮ ਕਰਨ ਵਿੱਚ ਲੋਕਾਂ ਨੂੰ ਸੰਗ ਆਉਂਦੀ ਹੈ, ਪਰ ਵਿਦੇਸ਼ਾਂ ਵਿੱਚ ਨੌਜਵਾਨ ਉਹੀ ਕੰਮ ਕਰਦੇ ਨੇ।
ਜ਼ਿਲ੍ਹਾ ਮੁਹਾਲੀ ਦੇ ਪਿੰਡ ਝਾਮਪੁਰ ਦੇ ਵਿੱਚ Zee Punjab Haryana Himachal ਦੀ ਪਿੰਡ ਦੀ ਸੱਥ ਪੁੱਜ ਚੁੱਕੀ ਹੈ। ਪਿੰਡ ਦੀ ਸੱਥ ਦੇ ਵਿੱਚ ਚਰਚਾ ਕਰਾਂਗੇ ਅੱਜ ਵਿਦੇਸ਼ਾਂ ਵੱਲ ਜਾ ਰਹੇ ਨੌਜਵਾਨਾਂ ਦੇ ਰੁਝਾਨ ਨੂੰ ਲੈ ਕੇ ਕਿ ਵਿਦੇਸ਼ਾਂ ਵੱਲ ਨੂੰ ਨੌਜਵਾਨਾਂ ਦਾ ਰੁਝਾਨ ਕਿਉਂ ਵੱਧਦਾ ਜਾ ਰਿਹਾ ਹੈ। ਵਿਅਕਤੀ ਬੈਠੇ ਨੇ, ਪਿੰਡ ਦੇ ਲੋਕੀ ਬੈਠੇ ਹੋਏ ਨੇ, ਆਸੇ-ਪਾਸੇ ਦੇ ਪਿੰਡਾਂ ਤੋਂ ਕਾਫੀ ਹੱਦ ਤੱਕ ਲੋਕੀ ਕਹਿੰਦੇ ਸਕਦੇ ਨੇ ਜਦੋਂ ਸੱਥਾਂ ਦੇ ਵਿੱਚ ਬਹਿੰਦੇ ਨੇ ਤਾਂ ਹਰੇਕ ਆਪੋ ਆਪਣੇ ਤਰੀਕੇ ਦੇ ਜ਼ਰੀਏ ਜਿਹੜਾ ਮਨੋਰੰਜਨ ਕਰਦਾ ਹੋਇਆ ਦਿਖਾਈ ਦਿੰਦਾ ਹੈ। ਤਾਸ਼ ਖੇਡ ਰਹੇ ਨੇ, ਹਾਲਾਂਕਿ ਤਾਸ਼ ਖੇਡਦੇ ਖੇਡਦੇ ਹੋਏ ਚਰਚਾ ਵੀ ਪੂਰੇ ਪਿੰਡ ਦੀ ਹੋਣ ਲੱਗ ਜਾਂਦੀ ਹੈ। ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ, ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ?
ਜਗਦੇਵ ਸਿੰਘ।
ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਵੱਡੀ ਗਿਣਤੀ ਦੇ ਵਿੱਚ ਲੋਕੀ ਬਾਹਰ ਜਾ ਰਹੇ ਨੇ, ਕੀ ਲੱਗਦਾ ਹੈ ਕਿ ਨੌਜਵਾਨ ਕਿਉਂ ਵਿਦੇਸ਼ਾਂ ਵੱਲ ਨੂੰ ਜਾਣਾ ਸ਼ੁਰੂ ਹੋ ਚੁੱਕੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ। ਦੂਜਾ ਇਹ ਹੈ ਵੀ ਪੰਜਾਬ 'ਚ ਇਸ ਗੱਲ ਦੀ ਨਾ ਪੰਜਾਬ ਨੂੰ ਜ਼ਿਆਦਾ ਮਾਰ ਪੈ ਰਹੀ ਹੈ, ਜਿਹੜੀ ਬਾਹਰ ਵਾਲੀ ਗੱਲ ਆ ਵੀ ਬਾਹਰ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦੇ ਜ਼ਿਆਦਾ ਜਾ ਰਹੇ ਆ ਇੱਥੋਂ। ਪਰ ਉਹਦੇ ਪਿੱਛੇ ਕਈ, ਦੇਖੋ, ਇੱਕ ਤਾਂ ਬੇਰੁਜ਼ਗਾਰੀ ਇੱਕ ਵੱਡਾ ਕਾਰਨ ਆ, ਉਹ ਤੋਂ ਇਲਾਵਾ ਫਿਰ ਹੋਰ ਵੀ ਕਈ ਕਾਰਨ ਆ।
ਜੀ।
ਇੱਕ ਸ਼ੌਂਕ ਜਿਹਾ, ਇੱਕ ਕਰੇਜ਼ ਜਿਹਾ ਮੁੰਡੇ ਕੁੜੀਆਂ 'ਚ ਸੀਗਾ, ਜਿਹਦੇ ਕਰਕੇ ਇਹ ਜਿਹੜਾ ਮੈਂ ਸਮਝਦਾ ਮਾਰ ਪੈ ਰਹੀ ਹੈ ਪੰਜਾਬ ਦੀ।
ਇਹ ਇਲਾਕਾ ਗਿਆ ਵਿਦੇਸ਼ਾਂ ਦੇ ਵਿੱਚ ਜਾਂ ਮੋਗੇ ਮੋਗੇ ਵਾਲਾ ਇਲਾਕਾ ਹੀ ਜ਼ਿਆਦਾ ਗਿਆ?
ਦੇਖੋ ਜੀ, ਵੈਸੇ ਤਾਂ ਆਲ ਪੰਜਾਬ ਚੋਂ ਹੀ ਕਹਿ ਸਕਦੇ ਆਪਾਂ, ਆਲ ਪੰਜਾਬ ਚੋਂ ਹੀ ਗਏ ਆ, ਪਰ ਰਲਿਆ ਮਿਲਿਆ ਕੰਮ ਆ ਬਈ ਜਿਹੜਾ ਦੁਆਬੇ ਦਾ ਜਿਵੇਂ ਆਪਾਂ ਮਸ਼ਹੂਰ ਇਲਾਕਾ ਮੰਨਦੇ ਵੀ ਦੁਆਬੇ ਚੋਂ ਵੱਧ ਤੋਂ ਵੱਧ ਉੱਥੇ ਦਾ ਘਰ ਹੈ ਹੀ ਨਹੀਂ ਕੋਈ ਆਪਣਾ, ਸੋ ਨੌਜਵਾਨਾਂ ਦੀ ਗਿਣਤੀ ਘਟ ਰਹੀ ਹੈ, ਇੱਥੇ ਵੀ ਜਾ ਹੀ ਰਹੇ, ਇੱਕ ਕਰੇਜ਼ ਜਿਹਾ ਬਣਿਆ ਹੋਇਆ ਮੁੰਡੇ ਕੁੜੀਆਂ 'ਚ।
ਹੂੰ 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 ਇੱਕ ਕਰੇਜ਼ ਬਣਿਆ ਹੋਇਆ ਕਹਿੰਦੇ ਆ। ਇੱਧਰ ਬਾਈ ਬੈਠਾ ਹੈ। ਬਾਈ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਗੁਰਦੀਪ ਸਿੰਘ ਹੈ ਜੀ।
ਇੱਥੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਤੁਹਾਡੇ ਮੁਤਾਬਿਕ ਕੀ ਲੱਗਦਾ? ਕਿਉਂਕਿ ਪਿੰਡ ਦੇ ਵਿੱਚ ਜਦੋਂ ਸਾਥ ਤਾਸ਼ ਖੇਡ ਰਹੇ ਹੋ, ਚਰਚਾ ਤਾਂ ਹੁੰਦੀ ਹੋਣੀ ਇਹਨਾਂ ਮੁੱਦਿਆਂ ਤੇ। ਕੀ ਲੱਗਦਾ ਮੁੱਦਾ, ਕੀ ਲੱਗਦਾ ਕਿੰਨਾ ਕਾਰਨਾਂ ਕਰਕੇ ਜਾ ਰਹੇ ਨੇ?
ਇੱਕ ਤਾਂ ਬੇਰੁਜ਼ਗਾਰੀ ਹੈ ਜੀ, ਬੇਰੁਜ਼ਗਾਰੀ ਕਰਕੇ ਇੱਥੇ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹਦੇ ਕਰਕੇ ਬਾਹਰ ਨੂੰ ਕਰੇਜ਼ ਜ਼ਿਆਦਾ ਜੀ।
ਹੂੰ ਹੂੰ
ਅਤੇ ਇੱਕ ਮੁੰਡੇ ਉਰੇ ਪੰਜਾਬ 'ਚ ਆਪਣੇ ਕੰਮ ਕਰਕੇ ਰਾਜੀ ਨਹੀਂ ਹੈਗੇ ਜੀ ਕੋਈ, ਮਤਲਬ ਕੋਈ ਦੁਕਾਨ ਨਹੀਂ ਕਰਕੇ ਰਾਜੀ, ਕੋਈ ਕੁਛ ਨਹੀਂ, ਮਤਲਬ ਉਰੇ ਕੰਮ ਕਰਨੇ 'ਚ ਨੌਜਵਾਨ ਸ਼ਰਮ ਮੰਨਦੇ ਆ ਜੀ।
ਹੂੰ ਹੂੰ ਜਾਣੀ ਕਿ ਇੱਥੇ ਕੰਮ ਕਰਨ ਤੋਂ ਸ਼ਰਮ ਮੰਨਦੇ ਹੋ, ਉੱਥੇ ਜਾ ਕੇ ਕਰ ਲੈਣਗੇ।
ਉਹਦੇ ਉਹ ਤੇ ਬਾਹਰ ਦੇ ਕਰਕੇ ਮਤਲਬ ਜਾਂਦੇ ਆ ਜੀ, ਬਾਹਰ ਕਰਕੇ ਕੰਮ ਕਰਦੇ ਆ, ਉਰੇ ਸ਼ਰਮ ਮੰਨਦੇ ਆ, ਜਿਹਦੇ ਕਰਕੇ ਲੋਕਾਂ ਦਾ ਬਾਹਰ ਨੂੰ ਕਰੇਜ਼ ਜ਼ਿਆਦਾ ਵਧਿਆ ਹੋਇਆ ਜੀ।
ਹੂੰ ਹੁਣ ਕੋਈ ਰੁਝਾਨ ਜਾਂ ਘਟਿਆ ਲੱਗਦਾ ਪਿਛਲੇ ਇੱਕ ਅੱਧੇ ਸਾਲ ਤੋਂ? ਜਾਣੀ ਕਿ ਪਹਿਲਾਂ ਤਾਂ ਬਹੁਤ ਜਹਾਜ਼ ਤੇ ਜਹਾਜ਼ ਹੀ ਜਾਂਦੇ, ਜਿਵੇਂ ਬੱਸਾਂ ਚੱਲਦੀਆਂ ਸੀ ਉਵੇਂ ਜਹਾਜ਼ ਉੱਡਦੇ ਸੀਗੇ।
ਮਤਲਬ ਜਿੱਦਾਂ ਜੀ ਉਹਨਾਂ ਨੇ ਉੱਧਰ ਤੋਂ ਵੀ ਬਾਹਰ ਕੱਢਣੇ ਆ ਨੌਜਵਾਨ ਕੈਨੇਡਾ ਤੋਂ ਜਾਂ ਅਮਰੀਕਾ ਤੋਂ ਜਾਂ ਕਿਹਦੀ ਤੋਂ, ਉਹਦੇ ਕਰਕੇ ਜੀ ਹੁਣ ਕੁਛ ਘਟਿਆ ਹੈ, ਮਤਲਬ ਥੋੜ੍ਹਾ ਹੈ ਲੋਕਾਂ 'ਚ ਡਰ ਦਾ ਮਾਹੌਲ।
ਹੂੰ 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 ਇੱਧਰ ਤਾਸ਼ ਖੇਡਦੇ ਖੇਡਦੇ ਗੱਲਬਾਤ ਜ਼ਰੂਰੀ ਸੀਗੀ।
ਹਾਂਜੀ।
ਪਹਿਲਾਂ ਇਹ ਪੁੱਛ ਲਈਏ ਜਿੱਤਿਆ ਕੌਣ? ਬਈ ਜਿੱਤਿਆ ਕੌਣ?
ਜਿੱਥੇ ਤਾਂ ਅਸੀਂ ਹੋ ਗਏ ਆ ਜੀ।
ਅੱਛਾ, ਤੁਸੀਂ ਜਿੱਤ ਗਏ ਹੋ। ਚਲੋ ਹੁਣ ਮੈਨੂੰ ਇਹ ਦੱਸੋ ਕਿ ਵਿਦੇਸ਼ਾਂ ਵੱਲ ਨੂੰ ਜਿਹੜੇ ਮੁੰਡੇ ਜਾ ਰਹੇ ਨੇ, ਮੁੰਡੇ ਕੁੜੀਆਂ ਜਾ ਰਹੇ, ਨੌਜਵਾਨ ਜਾ ਰਹੇ ਨੇ, ਹੁਣ ਤਾਂ ਬਜ਼ੁਰਗ ਵੀ ਜਾਣੇ ਸ਼ੁਰੂ ਹੋ ਗਏ, ਲੱਗਦਾ ਕੀ ਕਾਰਨ ਕੀ ਲੱਗਦਾ ਕਿਉਂ ਜਾ ਰਹੇ ਵਿਦੇਸ਼ਾਂ ਵੱਲ ਨੂੰ, ਇੰਨੀ ਤਾਂ ਕਿਉਂ ਹੋ ਗਈ ਆਪਣਾ ਦੇਸ਼ ਛੱਡ ਕੇ?
ਸਾਡਾ ਯਾਰ ਦੇਸ਼ ਪੰਜਾਬੀ ਬੰਦੇ ਕੰਮ ਨਹੀਂ ਜੀ ਕਰਦੇ ਜ਼ਿਆਦਾਤਰ, ਸ਼ਰਮ ਮੰਨਦੇ ਆਪਣੇ ਆਪ ਨੂੰ, ਮਹਿਸੂਸ ਕਰਦੇ ਵੀ ਛੋਟਾ ਕੰਮ ਹੈ, ਅਸੀਂ ਨਹੀਂ ਕਰਨਾ।
ਹੂੰ
ਇਹ ਸਾਡੇ ਉਰੇ ਭਈਏ ਨਾ ਕੇ ਸਾਰੇ ਦੁਕਾਨਾਂ ਰੇਹੜੀਆਂ ਲਾ ਲਈਆਂ, ਪੂਰਾ ਕੰਮ ਕਰ ਰਹੇ ਆ ਜੀ, ਸਭ ਚੱਲਦਾ ਉਹਨਾਂ ਦਾ।
ਹੂੰ ਹੂੰ
ਸਾਡੇ ਬੰਦੇ ਇਸ ਕੰਮ ਨੂੰ ਸ਼ਰਮ ਮੰਨਦੇ, ਮੁੰਡੇ ਪੜ੍ਹੇ ਲਿਖੇ ਜਿਹੜੇ ਉਹ ਛੋਟਾ ਮੋਟਾ ਕੰਮ ਕਰਨਾ ਚਾਹੁੰਦੇ ਹੀ ਨਹੀਂ ਹੈ ਜੀ।
ਹੂੰ
ਜੇ ਆਪਣਾ ਬਿਜ਼ਨਸ ਵੀ ਕਰਾਇਆ ਤਾਂ ਵੀ ਉਹਦਾ ਕਮਾਈ ਹੈ ਜੀ ਆਪਣਾ, ਸਾਰੇ ਕਰਦੇ ਆ।
ਨਹੀਂ, ਉਹ ਕੰਮ ਤੋਂ ਸ਼ਰਮ ਮੰਨਦੇ ਨੇ, ਫਿਰ ਵਿਦੇਸ਼ ਦੇ ਵਿੱਚ ਜਾ ਕੇ ਨਹੀਂ ਸ਼ਰਮ ਮੰਨਦੇ?
ਉੱਥੇ ਨਹੀਂ ਜੀ ਮੰਨਦੇ, ਉੱਥੇ ਕੋਹਾ ਵੀ ਚੱਕੂਗਾ, ਸਭ ਕੁਝ ਕਰਦੇ ਆ ਜੀ ਪੰਜਾਬੀ। ਉੱਥੇ ਬੁਰਾ ਹਾਲ ਹੈ ਜੀ, ਬੇਲ ਵੀ ਤੋੜਦੇ ਆ।
ਹੂੰ
ਇੱਥੇ ਇੰਨੀ ਦਿਹਾੜੀ ਗੱਲ ਇੱਥੇ ਕਮਾਈ ਹੈਗੀ ਹੈ ਜੀ ਪੰਜਾਬ 'ਚ।
ਹੂੰ ਇੱਥੇ ਡਰਦੇ ਆ, ਸੰਗਦੇ ਆ।
ਹਾਂ, ਇੱਥੇ ਸੰਗਦੇ ਆ ਜੀ, ਸ਼ਰਮ ਕਰਦੇ ਆ ਜੀ, ਪੰਜਾਬੀਆਂ ਦਾ ਉਹ ਮੰਨਦੇ ਆ ਸ਼ਰਮ, ਆਪਣੇ ਆਪ ਨੂੰ ਮਹਿਸੂਸ ਕਰਦੇ ਆ।
ਹਾਂ, ਇੱਧਰ ਬਾਈ ਹੋਰਾਂ ਨੇ ਪਹਿਲਾਂ ਹੀ ਹੱਥ ਜੋੜਤੇ, ਪਰ ਇੱਧਰ ਆਉਂਗਾ ਮੈਂ, ਜਿੱਥੇ ਹੱਥ ਜੁੜੇ ਜਾਣ ਉੱਥੇ ਤਾਂ ਮੈਂ ਜਾ ਕੇ ਬੈਠੂੰਗਾ ਬਾਈ। ਨਹੀਂ ਨਹੀਂ, ਉੱਧਰ ਨਹੀਂ, ਪਹਿਲਾਂ ਤੁਹਾਡੇ ਵਾਰੀ, ਉਹ ਤੁਹਾਡੀ ਦੂਜੀ ਟੀਮ ਜਿੱਤ ਗਈ ਹੈ। ਮੈਨੂੰ ਐ ਦੱਸੋ, ਵਿਦੇਸ਼ ਦੇ ਵਿੱਚ, ਉਹ ਗੱਲ ਤਾਂ ਸੁਣੋ, ਵਿਦੇਸ਼ ਦੇ ਵਿੱਚ ਇਹੋ ਜਿਹੀ ਰੌਣਕ ਮਿਲਦੀ ਹੈ ਤਾਸ਼ ਖੇਡਣ ਵਾਲੀ? ਹਾਂਜੀ ਹਾਂਜੀ।
ਵਿਦੇਸ਼ ਮਾ ਨਹੀਂ ਜੀ ਮਿਲਦੀ ਹੈ। ਜਿਹੜੀ ਪੰਜਾਬ 'ਚ ਮਿਲਦਾ ਉਹ ਵਿਦੇਸ਼ 'ਚ ਨਹੀਂ ਹੈ ਜੀ। ਪੂਰੇ 8 ਘੰਟੇ ਕੰਮ ਲੈਂਦੇ ਉਹ ਕੱਢ ਕੇ।
ਹਾਂ।
ਪੂਰਾ ਜੇ 5 ਘੰਟੇ ਵੀ ਕੰਮ ਕਰ ਲਓ ਤਾਂ ਵੀ 10 ਬੰਦੇ ਖਾਂਦੇ ਆ, ਉੱਥੇ ਨਹੀਂ ਜੀ ਖਾਂਦੇ ਹੈ।
ਹੂੰ ਹਾਂ।
ਉੱਥੇ ਜੇ 10 ਬੰਦੇ ਚਲੇ ਗਏ ਤਾਂ 10 ਨੂੰ ਕੰਮ ਕਰਨਾ ਪੈਣਾ, ਇੱਕ ਬੰਦੇ ਨੂੰ ਵੀ ਫਾਲਤੂ ਨਹੀਂ ਖਿਲਾ ਸਕਦੇ, ਨਹੀਂ ਘਰ ਨੂੰ ਵਾਪਸ ਭੇਜ ਦੂੰਗੇ।
ਹੂੰ
ਉੱਥੇ ਤਾਂ ਬੜਾ ਬੁਰਾ ਹਾਲ ਹੈ ਪੰਜਾਬ 'ਚ, ਪੰਜਾਬ ਉੱਥੇ ਕੈਨੇਡਾ ਦਾ।
ਹੂੰ ਬਾਈ ਤੁਹਾਡਾ ਕੀ ਨਾਮ ਹੈ?
ਮੇਰਾ ਬਲਜੀਤ ਸਿੰਘ ਹੈ ਜੀ।
ਉਮਰ ਕਿੰਨੀ ਕੁ ਹੈ ਤੁਹਾਡੀ?
ਮੇਰੀ ਹੈਗੀ ਹੈ ਜੀ 40 ਸਾਲ।
40 ਕੁ ਸਾਲ। ਤੁਹਾਡੀ ਉਮਰ ਦੇ ਤਾਂ ਬਹੁਤ ਜਾਣੇ ਜਾ ਰਹੇ ਆ। ਤੁਹਾਨੂੰ ਨਹੀਂ ਕਿਸੇ ਨੇ ਫੋਨ ਕੀਤਾ? ਰਿਸ਼ਤੇਦਾਰ ਅੱਜ ਕੱਲ੍ਹ ਤਾਂ ਕਹਿੰਦੇ ਮੁੰਡਾ ਵਿਦੇਸ਼ ਭੇਜ ਦਿਓ ਜੀ।
ਭਾਈ ਗੱਲ ਪਤਾ ਕੀ ਹੈ, ਹੁਣ ਬਾਹਰ ਨੂੰ ਜਾਈ ਤਾਂ ਜਾਂਦੇ, ਉਰੇ ਹੁਣ ਕੀ ਹੈ, ਉਰੇ ਹੁਣ ਮੰਨ ਲਓ ਆਪਣਾ ਬਿਜ਼ਨਸ ਕਰਦੇ, ਠੀਕ ਹੈ, ਹੁਣ ਆਪਣਾ ਬਿਜ਼ਨਸ ਕਰਦੇ, ਹੁਣ ਜਿਹੜੀਆਂ ਸਰਕਾਰਾਂ ਏ ਹੁਣ ਟੈਕਸ 'ਤੇ ਟੈਕਸ ਲਾਈ ਜਾਂਦੀਆਂ।
ਹੂੰ ਹੂੰ
ਹੁਣ ਅਸੀਂ ਗੱਡੀਆਂ ਦਾ ਕੰਮ ਕਰਦੇ, ਕਿਆ ਕਰੂੰਗੇ?
ਹੂੰ
ਟੈਕਸ 'ਤੇ ਟੈਕਸ ਲਾਈ ਜਾਂਦੇ, ਪ੍ਰਾਈਵੇਟ ਕੰਮ ਕਰੀ ਜਾਂਦਾ, ਕੀ ਕਰੀਏ?
ਹੂੰ ਹੂੰ
ਬਾਹਰ ਨੂੰ ਤਾਂ ਜਾਣਾ ਹੀ ਆਪੇ।
ਜਾਣੀ ਕਿ ਤੁਸੀਂ ਕਹਿ ਰਹੇ ਹੋ ਕਿ ਮਜਬੂਰੀਆਂ ਵੱਸ ਬੰਦਾ ਜਾਂਦਾ।
ਮਜਬੂਰੀਆਂ ਬਸ ਹੀ ਜਾਂਦਾ। ਹੁਣ ਮਤਲਬ ਕਿ ਧੱਕਾ ਹੀ ਹੈ।
ਜ਼ਿਆਦਾਤਰ ਆਪਣੀ ਗੌਰਮੈਂਟ ਹੀ ਹੈ।
ਹੁਣ ਜੇ ਮੰਨ ਲੈ ਹੁਣ ਅਸੀਂ ਕੰਮ ਕਰਦੇ, ਹੁਣ ਅਸੀਂ ਪਰਮਿਟ ਪਾਇਆ ਹੋਇਆ ਗੱਡੀਆਂ 'ਤੇ, ਠੀਕ ਹੈ, ਹੁਣ ਟੈਕਸ 'ਤੇ ਟੈਕਸ ਸਾਨੂੰ ਲੱਗੀ ਜਾਂਦੇ, ਸਾਰੀ ਰੇਟ ਭਰ ਕੇ ਰਾਜੀ ਨਹੀਂ, ਬੰਦਾ ਬਾਹਰ ਹੀ ਜਾਊਗਾ।
ਹੂੰ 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 ਤੁਹਾਡਾ ਕੀ ਨਾਮ ਹੈ ਬਈ?
ਕਰਨਵੀਰ ਸਿੰਘ ਹੈ ਜੀ।
ਹੂੰ ਕਿਉਂ ਜਾ ਰਹੇ ਵਿਦੇਸ਼ਾਂ ਵੱਲ?
ਇੱਥੇ ਹੈ ਨਹੀਂ ਵੀਰੇ ਕੰਮ ਕੁੰਮ।
ਕੰਮ ਹੈ ਨਹੀਂਗਾ? ਤੁਹਾਡੀ ਕਿੰਨੀ ਉਮਰ ਹੈ?
ਨਹੀਂ, ਇੱਥੇ ਪੰਜਾਬੀ। ਮੇਰੀ ਹੋ ਗਈ 25 ਸਾਲ।
25 ਸਾਲ। ਕੰਮ ਮਿਲਿਆ, ਨੌਕਰੀ ਨੌਕਰੀ ਮਿਲੀ ਕੋਈ?
ਨੌਕਰੀ ਵੀਰੇ ਜਾਂਦੇ ਆ, ਇੰਟਰਵਿਊ ਲੈ ਕੇ ਅਗਲਾ ਕਹਿੰਦਾ ਫੋਨ ਕਰਕੇ ਤੁਹਾਨੂੰ ਦੱਸਾਂਗੇ।
ਅੱਛਾ।
ਅਗਲਾ ਬਾਅਦ ਚ ਫਿਰ ਪਤਾ ਨਹੀਂ ਲੱਗਦਾ ਕਿਆ ਚੱਕਰ ਹੈ ਕਿਆ ਨਹੀਂ। ਜਿਹੜੇ ਬਾਹਰੋਂ ਬੰਦੇ ਆਉਂਦੇ ਆ ਇੱਧਰ, ਜਿਸ ਤਰ੍ਹਾਂ ਹਿਮਾਚਲ ਤੋਂ ਆ ਗਏ, ਯੂਪੀ ਤੋਂ ਆ ਗਏ, ਉਹਨਾਂ ਨੂੰ ਛੇਤੀ ਰੱਖ ਲੈਂਦੇ ਆ।
ਹੂੰ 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 ਹੂੰ
ਅਸੀਂ ਵੀ ਤਾਂ ਹੈਗੇ ਇੱਥੇ ਹੀ ਰਹਿੰਦੇ ਆ, ਅੱਜ ਕੇ ਕੰਮ ਦੇ ਵਿੱਚ ਹੈ ਨਹੀਂ ਇੰਨਾ ਕੁਛ।
ਜ਼ਿਆਦਾਤਰ ਹਿਮਾਚਲੀਆਂ ਦਾ ਰਾਜ ਹੈ।
ਕੀ ਆਪਦੀ ਸਟੇਟ ਨੂੰ ਦੇ ਮੁੰਡਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਇੱਥੇ ਜੀ ਆਪਦੀ ਸਟੇਟ 'ਚ?
ਪ੍ਰਾਈਵੇਟ ਨੌਕਰੀ ਨੂੰ ਵੀ ਜੀ 3-3 ਲੱਖ ਰੁਪਇਆ ਲੈਣ ਲੱਗ ਗਏ ਸਫਾਈ ਕਰਨ ਵਾਲਿਆਂ ਵਾਸਤੇ ਵੀ।
ਹੂੰ
ਜਿਹੜੇ ਨੌਕਰੀ ਹੈ ਵੀ ਨਾ ਠੇਕੇਦਾਰ ਦੀ, ਉਹਨਾਂ ਵੀ ਪੈਸੇ ਚੱਲਣ ਲੱਗ ਗਏ ਜੀ ਬਹੁਤ। ਚੰਡੀਗੜ੍ਹ 'ਚ ਤਾਂ ਬੁਰਾ ਹਾਲ ਹੈ, 3-3 ਲੱਖ ਰੁਪਇਆ ਮੰਗਦੇ ਰਹੇ ਕੰਮ ਦਾ।
ਹੂੰ ਯਾਨੀ ਕਿ ਧਾਂਦਲੀਆਂ ਬਾਹਲੀਆਂ ਹੋ ਗਈਆਂ।
ਧਾਂਦਲੀਆਂ ਜ਼ਿਆਦਾ ਹੋ ਗਈਆਂ ਜੀ, ਹੋਰ ਕੰਮ ਰਿਹਾ ਨਹੀਂ ਹੈ ਵਿੱਚ।
ਹੂੰ ਤਾਂ ਠੀਕ ਹੈ, ਤਾਂ ਖਾਸ ਤੌਰ ਤੇ ਇਹ ਝਾਮਪੁਰ ਦੀ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਜਦੋਂ ਗੱਲ ਕੀਤੀ ਇਹਨਾਂ ਲੋਕਾਂ ਦੇ ਨਾਲ, ਤਾਂ ਰਲਿਆ ਮਿਲਿਆ ਜਵਾਬ ਹੈ ਜਿਹੜਾ ਦੇਖਣ ਨੂੰ ਮਿਲਿਆ ਕਿ ਬੇਰੁਜ਼ਗਾਰੀ ਆ, ਚਾਹੇ ਕਹਿ ਸਕਦੇ ਆ ਸਿਸਟਮ ਨੂੰ ਲੈ ਕੇ ਸਵਾਲ ਨੇ, ਚਾਹੇ ਕਹਿ ਸਕਦੇ ਆ ਕੰਮ ਕਰਨ ਨੂੰ ਲੈ ਕੇ ਲੋਕਾਂ ਦੇ ਵਿੱਚ ਸ਼ਰਮ ਹੈ, ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਸੁਣਨ ਨੂੰ ਮਿਲੀਆਂ। ਕੈਮਰਾ ਪਰਸਨ ਦੀਪੂ ਦੇ ਨਾਲ ਕਮਲਦੀਪ ਜੀ, ਮੀਡੀਆ, ਪਿੰਡ ਝਾਮਪੁਰ।